ਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਲਓ ਵੀ ਕਿਸਾਨ ਭਰਾਵੋ, ਆਪਾਂ ਨੂੰ ਵੀਰਾਂ ਦੇ ਮੈਸੇਜ ਆਏ ਸੀ ਕਿ ਕਹਿੰਦੇ ਸੀ ਕਿ ਜਿਹੜੇ PR 131 variety ਆ, ਇਸ ਝੋਨੇ ਨੂੰ ਕਿੰਨੇ ਗੱਟੇ ਯੂਰੀਆ ਪਾਉਣੀ ਚਾਹੀਦੀ ਆ, ਕਿੰਨੇ ਗੱਟੇ ਯੂਰੀਆ ਲੈ ਜਾਂਦਾ, ਅਤੇ ਦੂਜੇ ਨੰਬਰ ਇਹਦੀ ਆਪਾਂ ਯੂਰੀਆ ਜਿਹੜੀ ਲਾਸਟ ਕਿਸ਼ਤ ਜਾਂ ਫਿਰ ਯੂਰੀਆ ਕਦੋਂ ਬੰਦ ਕਰਨੀ ਆ। ਅਤੇ ਇੱਕ ਵੀਰ ਨੇ ਪੁੱਛਿਆ ਸੀ ਕਿ ਜਿਹੜੀ ਇਹਦੇ ਵਿੱਚ ਆਪਾਂ ਰੀਜੈਂਟ ਪਾਉਣ ਦੀ ਲੋੜ ਜਾਂ ਫਿਰ ਪਦਾਨ, ਜੇਕਰ ਪਾਉਣੀ ਤਾਂ ਕਦੋਂ ਪਾਈਏ। ਤਾਂ ਪੂਰੀ ਜਾਣਕਾਰੀ ਜੀ ਸ਼ੇਅਰ ਕਰਾਂਗੇ, ਕਿਉਂਕਿ ਕਾਫੀ ਵੀਰ ਜਿਹੜੇ ਆ ਇਸ ਵਾਰ ਪਹਿਲੀ ਵਾਰ ਜਿਹੜੀ ਵੈਰਾਈਟੀ ਲਾ ਰਹੇ ਨੇ, ਤਾਂ ਇਹਦੇ ਕਰੈਕਟਰਾਂ ਬਾਰੇ ਉਹਨਾਂ ਨੂੰ ਜਾਣਕਾਰੀ ਨਹੀਂ ਹੈਗੀ, ਤਾਂ ਉਹਦੇ ਬਾਰੇ ਆਪਾਂ ਜਾਣਕਾਰੀ ਦੇਵਾਂਗੇ ਤਾਂ ਕਿ ਜਿਹੜਾ ਤੁਸੀਂ ਇਸ ਵੈਰਾਈਟੀ ਤੋਂ ਵਧੀਆ ਅਤੇ ਫੁੱਲ ਚੰਗਾ ਝਾੜ ਲੈ ਸਕੋ। ਤਾਂ ਜਿਹੜੇ ਵੀਰ ਚੈਨਲ 'ਤੇ ਪਹਿਲੀ ਵਾਰ, ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ ਅਤੇ ਨਾਲ ਲੱਗੀ ਬੈਲ ਘੰਟੀ ਨੂੰ ਦਬਾ ਲਿਓ, ਤਾਂ ਕਿ ਖੇਤੀਬਾੜੀ ਦੇ ਨਾਲ ਰਿਲੇਟਡ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਤਾਂ ਹੁਣ ਆਪਾਂ ਗੱਲ ਕਰਦੇ ਹਾਂ PR 131 variety ਦੀ। ਤਾਂ ਕਿਸਾਨ ਵੀਰੋ, ਜੇਕਰ ਤੁਸੀਂ ਇਹ ਆਪਣੇ ਖੇਤ ਦੇ ਵਿੱਚ ਵੈਰਾਈਟੀ ਲਾਈ ਆ, ਤੇ ਪਹਿਲਾਂ ਤਾਂ ਆਪਾਂ ਇਹਦੇ ਕਰੈਕਟਰ ਤੁਹਾਨੂੰ ਦੱਸ ਦਿੰਦੇ ਹਾਂ ਕਿ ਕੀ ਕੀ ਇਹਦੇ ਕਰੈਕਟਰ ਆ। ਤਾਂ ਜਦੋਂ ਇਹਨੂੰ ਆਪਾਂ ਸਟਾਰਟਿੰਗ ਦੇ ਵਿੱਚ ਲਾਉਣੇ ਆ, ਤੇ ਉਸ ਤੋਂ ਬਾਅਦ ਯਾਨੀ ਕਿ ਇੱਕ ਮਹੀਨੇ ਦੇ ਅੰਦਰ ਅੰਦਰ ਬਹੁਤ ਜ਼ਿਆਦਾ ਜਿਹੜੀ ਵੈਰਾਈਟੀ ਹੈ, ਫਟਾਰਾ ਇਹਦਾ ਬਹੁਤ ਜ਼ਿਆਦਾ ਹੈ। ਪਹਿਲੇ ਨੰਬਰ 'ਤੇ ਇਹਦਾ ਕਰੈਕਟਰ ਹੈ, ਅਤੇ ਦੂਜੇ ਨੰਬਰ 'ਤੇ ਤੁਹਾਨੂੰ ਕੱਦ ਜਿਹਾ ਇਹਦਾ ਥੋੜ੍ਹਾ ਜਿਹਾ ਮਧਰਾ ਦੂਜੀਆਂ ਵੈਰਾਈਟੀਆਂ ਨਾਲੋਂ ਦਿਸੂਗਾ, ਜਿਵੇਂ ਤੁਸੀਂ ਸਾਹਮਣੇ ਦੇਖ ਰਹੇ ਤੇ ਇਹਦਾ ਕੱਦ ਘੱਟ ਉੱਪਰ ਨੂੰ ਘੱਟ ਜਾਂਦਾ ਅਤੇ ਸਾਈਡਾਂ ਨੂੰ ਜ਼ਿਆਦਾ ਖਿਲਰਦਾ। ਅਤੇ ਜਦੋਂ ਇਹ ਵੈਰਾਈਟੀ ਆਪਣੇ ਗੱਭੇ 'ਤੇ ਆਉਂਦੀ ਆ, ਉਦੋਂ ਤੁਹਾਨੂੰ ਇਹ ਲੱਗੂਗਾ ਜਿੱਦਾਂ ਇਹ ਸੁਪਰੀਮ 110 variety ਹੈ ਨਾ, ਇਹ ਉੱਪਰ ਨੂੰ ਚਲੇ ਜਾਂਦੀ ਅਤੇ ਆਪਾਂ ਨੂੰ ਲੱਗਦਾ ਕਿ ਵਿਰਲਾ ਜਿਹਾ ਝੋਨਾ। ਤਾਂ ਪਹਿਲਾਂ ਪਹਿਲਾਂ ਇਹਦਾ ਕਰੈਕਟਰ ਇੱਦਾਂ ਦਾ ਕਿ ਖਿੱਲਰਦਾ ਝੋਨਾ, ਅਤੇ ਜਦੋਂ ਇਹ ਗੱਭੇ 'ਤੇ ਜਾਂਦਾ, ਇਹ ਉੱਪਰ ਜਿਹੇ ਨੂੰ, ਯਾਨੀ ਕਿ ਜਿਹੜੇ ਪੱਤੇ ਜਿਹੜੇ ਦੂਜੇ ਆਪਾਂ ਕਹਿ ਦਈਏ ਕਿ ਉੱਪਰ ਜਿਹੇ ਨੂੰ ਇੱਦਾਂ, ਜਿੱਦਾਂ ਤੁਹਾਨੂੰ ਆਪਾਂ ਹੱਥ 'ਚ ਫੜ ਕੇ ਦੇਖਿਆ, ਇਹ ਉੱਪਰ ਜਿਹੇ ਨੂੰ ਦਿਖੂਗਾ ਤੁਹਾਨੂੰ, ਅਤੇ ਜੇ ਉਦੋਂ ਤੁਹਾਨੂੰ ਐਂ ਲੱਗੂਗਾ ਜੇ ਝੋਨਾ ਜਿਹਾ ਵਿਰਲਾ ਵਿਰਲਾ ਜਿਹਾ, ਪਰ ਉਹ ਘਬਰਾਉਣ ਦੀ ਲੋੜ ਨਹੀਂ। ਇਹ ਝੋਨੇ ਦਾ ਕਰੈਕਟਰ ਇੱਦਾਂ ਦਾ ਕਿ ਜਦੋਂ ਇਹ ਗੱਭੇ 'ਤੇ ਆਉਂਦਾ, ਉਦੋਂ ਇਹ ਤੁਹਾਨੂੰ ਇਹ ਬੂਝਾ ਜਿਹੜਾ ਉਹਦਾ ਉੱਪਰ ਜਿਹੇ ਨੂੰ ਚਲੇ ਜਾਂਦਾ, ਅਤੇ ਉਦੋਂ ਐਂ ਲੱਗਦਾ ਕਿ ਝੋਨਾ ਵਿਰਲਾ ਜਿਹਾ, ਅਤੇ ਇਹਦੇ ਬੂਝੇ ਉੱਚੇ ਨੀਵੇਂ ਵੀ ਰਹਿ ਜਾਂਦੇ ਥੋੜ੍ਹੇ ਜਿਹੇ, ਅਤੇ ਇਹ ਤੋਂ ਡਰਨ ਦੀ ਲੋੜ ਨਹੀਂ। ਤਾਂ ਹੁਣ ਆਪਾਂ ਗੱਲ ਕਰਦੇ ਹਾਂ ਤੇ ਯੂਰੀਆ ਦੀ। ਤਾਂ ਕਿਸਾਨ ਵੀਰੋ, ਜਿਹੜੀ ਯੂਰੀਆ ਇਹਦੇ ਵਿੱਚ ਜਿਹੜਾ ਆਪਾਂ ਪਿਛਲੇ ਸਾਲਾਂ ਦੇ ਵਿੱਚ ਨੋਟ ਕੀਤਾ, ਲਗਭਗ ਇਹ 3 ਤੋਂ 3.5 ਗੱਟੇ ਇਹ ਯੂਰੀਆ ਦੇ ਲੈ ਜਾਂਦਾ। ਤਾਂ ਕਈ ਵਾਰਾਂ ਕਈ ਤੁਸੀਂ ਵੀਡੀਓ ਦੇਖੀ ਹੋਣੀ, ਕਈ ਕਹਿੰਦੇ ਕਿ ਯਾਰ ਇਹਨੂੰ ਆਪਾਂ ਨੂੰ 2 ਗੱਟੇ ਹੀ ਪਾਉਣੇ ਚਾਹੀਦੇ ਜਾਂ ਫਿਰ 2.5 ਗੱਟੇ ਹੀ ਪਾਉਣੇ ਚਾਹੀਦੇ, ਪਰ ਆਪਾਂ PR 131 ਦੀ ਗੱਲ ਕਰ ਰਹੇ ਹਾਂ, ਤਾਂ ਇਹ ਕਿਸਾਨ ਵੀਰੋ 3 ਤੋਂ 3.5 ਗੱਟੇ ਯੂਰੀਆ ਦਾ ਲੈ ਜਾਂਦਾ, ਜੇਕਰ ਤੁਸੀਂ ਵਧੀਆ ਇਹਦਾ ਚੰਗਾ ਝਾੜ ਲੈਣਾ। ਅਤੇ ਹੁਣ ਆਪਾਂ ਗੱਲ ਕਰਦੇ ਹਾਂ ਇਹਨੂੰ ਆਪਾਂ ਜਿਹੜੀ ਲਾਸਟ ਯੂਰੀਆ ਕਦੋਂ ਬੰਦ ਕਰਨੀ ਹੈ, ਅਤੇ ਦੂਜੇ ਨੰਬਰ 'ਤੇ ਕਲੋਰੋ ਪਾਈਏ ਜਾਂ ਫਿਰ ਪਦਾਨ ਪਾਈਏ, ਉਹਦੇ ਬਾਰੇ ਵੀ ਜਾਣਕਾਰੀ ਸਾਂਝੀ ਕਰਾਂਗੇ। ਤਾਂ ਜੇਕਰ ਕਿਸਾਨ ਵੀਰੋ ਇਹਦੀ ਲਾਸਟ ਕਿਸ਼ਤ ਦੀ ਆਪਾਂ ਗੱਲ ਕਰੀਏ, ਤਾਂ ਲਗਭਗ ਤੁਸੀਂ 35 ਤੋਂ ਲੈ ਕੇ 40 ਦਿਨ ਦੇ ਅੰਦਰ ਅੰਦਰ ਇਹਦੀ ਲਾਸਟ ਕਿਸ਼ਤ ਬੰਦ ਕਰ ਦੇਣੀ। ਉਹਦਾ ਵੀ ਇੱਕ ਕਾਰਨ ਆ, ਜੇਕਰ ਤੁਸੀਂ 40 ਦਿਨ ਤੋਂ ਬਾਅਦ ਇਹਨੂੰ ਯੂਰੀਆ ਪਾਉਂਦੇ ਰਹਿੰਦੇ, ਤਾਂ ਇੱਥੇ ਇੱਕ ਗੱਲ ਜ਼ਰੂਰ ਨੋਟ ਕਰਿਓ, ਜੇਕਰ ਤੁਹਾਡੀ ਵੈਰਾਈਟੀ ਨੇ ਇਹੋ ਵੈਰਾਈਟੀ PR 131 ਆ, ਅਤੇ ਜੇਕਰ ਉਹਨੇ ਫੁਟਾਰਾ ਲੇਟ ਕੀਤਾ ਹੈ, ਕਿਉਂਕਿ ਕਈ ਵਾਰ ਹੁੰਦੀ ਆਪਣੀ ਵੈਰਾਈਟੀ ਜਿਹੜੀ ਥੋੜ੍ਹਾ ਜਿਹਾ ਅੜ ਕੇ ਚੱਲਦੀ ਕਈਆਂ ਜ਼ਮੀਨਾਂ 'ਚ, ਤਾਂ ਉੱਥੇ ਜੇਕਰ ਤੁਹਾਡਾ ਫੁਟਾਰਾ ਲੇਟ ਤਾਂ ਤੁਸੀਂ ਉੱਥੇ 45 ਦਿਨ ਤੱਕ ਇਹ ਯੂਰੀਆ ਲਿਜਾ ਸਕਦੇ ਜੀ। ਇਹਦੀ ਕੋਈ ਆਪਾਂ ਨੂੰ ਇਹ ਨਹੀਂ ਕਿ ਆਪਾਂ 40 ਦਿਨ ਤੋਂ ਪਹਿਲਾਂ ਹੀ ਪੂਰੀ ਕਰਨੀ। ਆਪਾਂ ਥੋੜ੍ਹਾ ਜਿਹਾ ਆਪਣੇ ਝੋਨੇ ਦੀ ਜ਼ਮੀਨ ਦੇ ਹਿਸਾਬ ਨਾਲ ਕੰਡੀਸ਼ਨ ਵੀ ਦੇਖਣੀ ਹੁੰਦੀ ਆ। ਇਹ ਨਹੀਂ ਕਿ ਆਪਾਂ ਕਿਸੇ ਨੇ ਕਹਿ ਤਾ ਕਿ ਤੁਸੀਂ 40 ਦਿਨ 'ਤੇ ਬੰਦ ਕਰ ਦਿਓ, ਤੁਸੀਂ 40 ਦਿਨ 'ਤੇ ਬੰਦ ਕਰ ਦੇਣੀ। ਇਹ ਆਪਾਂ ਉਹਨਾਂ ਵੀਰਾਂ ਵਾਸਤੇ ਦੱਸਿਆ 40 ਦਿਨ ਤੋਂ ਪਹਿਲਾਂ ਬੰਦ ਕਰਨੀ, 35 ਤੋਂ 40 ਦਿਨ ਦੇ ਵਿੱਚ ਵਿੱਚ, ਜਿਨ੍ਹਾਂ ਦੇ ਝੋਨੇ ਨੇ ਵਧੀਆ ਚੰਗਾ ਫੁਟਾਰਾ ਕੀਤਾ, ਯਾਨੀ ਕਿ 30 ਤੋਂ 35 ਤੱਕ ਜਿਹੜੇ ਟਿੱਲਰ ਬਣਾ ਚੁੱਕਾ ਵਧੀਆ ਤਰੀਕੇ ਨਾਲ, ਤਾਂ ਉਹ ਵੀਰ 35 ਤੋਂ 40 ਦਿਨ ਦੇ ਵਿੱਚ ਵਿੱਚ ਯੂਰੀਆ ਬੰਦ ਕਰਨ। ਅਤੇ ਜੇਕਰ ਤੁਹਾਡੇ ਝੋਨਾ ਕਿਤੇ ਅੜ ਗਿਆ ਸੀ, ਕਿਸੇ ਕਾਰਨ ਪਾਣੀ ਸੁੱਕ ਗਿਆ ਸੀ, ਜਾਂ ਫਿਰ ਤੁਸੀਂ ਕੋਈ ਨਦੀਨਨਾਸ਼ ਕੀਤਾ, ਝੋਨਾ ਖੜ੍ਹ ਗਿਆ ਸੀ, ਤਾਂ ਉਸ ਝੋਨੇ ਨੂੰ ਤੁਸੀਂ 45 46 ਦਿਨ 'ਤੇ ਲਾਸਟ ਕਿਸ਼ਤ ਬੰਦ ਕਰ ਸਕਦੇ ਜੀ। ਇਹ ਕੋਈ ਨਹੀਂ ਆਪਾਂ ਕਿ ਪਹਿਲਾਂ ਹੀ ਜ਼ਰੂਰੀ ਕਰਨੀ ਆ। ਤਾਂ ਇਹ ਨਹੀਂ ਕਿ ਤੁਸੀਂ ਪਹਿਲਾਂ ਬੰਦ ਕਰ ਦਿਓ ਅਤੇ ਬਾਅਦ 'ਚ ਝੋਨਾ ਤੁਹਾਡਾ ਉੱਥੇ ਪੀਲਾ ਜਿਹਾ ਕੋਈ ਖੜ੍ਹ ਜੇ, ਤਾਂ ਇਹ ਗਲਤੀ ਕਦੇ ਨਹੀਂ ਕਰਨੀ। ਤੁਸੀਂ ਆਪਣੇ ਝੋਨੇ ਦੀ ਕੰਡੀਸ਼ਨ ਦੇ ਹਿਸਾਬ ਨਾਲ ਵੀ ਕਰਨੀ ਆ। ਜੇਕਰ ਝੋਨਾ ਵਧੀਆ ਚੱਲਿਆ, ਪਹਿਲਾਂ ਫਟਾਰਾ ਚੰਗਾ ਕਰ ਗਿਆ ਉਹ, ਤਾਂ ਉਹਨੂੰ ਆਪਾਂ 35 ਦਿਨ ਤੋਂ ਲੈ ਕੇ 40 ਦਿਨ ਦੇ ਵਿੱਚ ਵਿੱਚ ਯੂਰੀਆ ਬੰਦ ਕਰ ਦੇਣੀ। ਜੇਕਰ ਤੁਹਾਨੂੰ ਲੱਗਦਾ ਕਿ ਝੋਨਾ ਅੜ ਗਿਆ ਸੀ, ਝੋਨਾ ਜੇ ਪੂਰਾ ਬੂਝਾ ਨਹੀਂ ਮਾਰਿਆ ਤਾਂ ਆਪਾਂ ਲਾਸਟ ਕਿਤੇ, ਤਾਂ ਉਹਦੀ ਤੁਸੀਂ ਜਿਹੜੀ ਲਾਸਟ ਯੂਰੀਆ ਲਗਭਗ ਤੁਸੀਂ 45 ਦਿਨ ਤੱਕ ਲਿਜਾ ਸਕਦੇ ਜੇ, ਇਹ ਤੋਂ ਜ਼ਿਆਦਾ ਲੇਟ ਨਹੀਂ ਕਰਨੀ। ਤਾਂ ਹੁਣ ਆਪਾਂ ਗੱਲ ਆ ਜਾਂਦੀ ਮੇਨ ਇਹਦੇ ਤੇ, ਇਹਦੇ ਵਿੱਚ ਰੀਜੈਂਟ ਪਾਈਏ ਜਾਂ ਫਿਰ ਪਦਾਨ। ਤਾਂ ਕਿਸਾਨ ਵੀਰ, ਰੀਜੈਂਟ ਪਾਉਣ ਦੀ ਆਪਾਂ ਨੂੰ ਜ਼ਰੂਰਤ ਨਹੀਂ, ਕਿਉਂਕਿ ਰੀਜੈਂਟ ਪਾਉਂਦੇ ਕਿਸਾਨ ਜਦੋਂ ਆਪਣੀ ਲਾਏ ਝੋਨੇ ਦੇ ਵਿੱਚ, ਜ਼ਿਆਦਾਤਰ ਕਿਸਾਨ ਵੀਰਾਂ ਨੂੰ ਪਤਾ ਨਹੀਂ ਕਿ ਰੀਜੈਂਟ ਕਾਹਦੇ ਵਾਸਤੇ ਬਣੀ, ਬਹੁਤਾ ਜ਼ਿਆਦਾਤਰ ਕਿਸਾਨ ਇਹਨੂੰ ਫਟਾਰੇ ਦੇ ਤੌਰ 'ਤੇ ਪਾ ਜਾਂਦੇ ਆ। ਤਾਂ ਕਿਸਾਨੋ, ਰੀਜੈਂਟ ਦਾ ਕੰਮ ਕੀ? ਜਿਹੜੀਆਂ ਆਪਣੀਆਂ ਆਹ ਵਾਲੀਆਂ ਪਾਈਪਾਂ ਹੁੰਦੀਆਂ, ਜਿਹਨੂੰ ਆਪਾਂ ਸ਼ਾਖਾਵਾਂ ਕਹਿ ਦਿੰਦੇ ਹਾਂ, ਆਹ ਸ਼ਾਖਾਵਾਂ ਹੁੰਦੀਆਂ, ਰੀਜੈਂਟ ਕੀ ਕਰਦੀ ਕਿ ਝੋਨੇ ਨੂੰ ਕੱਚਿਆਂ ਕਰ ਦਿੰਦੀ। ਆਹ ਜਿਹੜੀਆਂ ਚੀਜ਼ਾਂ ਆਪਣੀਆਂ ਫੁੱਲ ਜਾਂਦੀਆਂ, ਇਹਦੇ ਫੁੱਲਣ ਕਰਕੇ ਜਿਹੜਾ ਝੋਨੇ ਦਾ ਬੂਝਾ ਹੁੰਦਾ ਥੋੜ੍ਹਾ ਜਿਹਾ ਖਿੱਲਰ ਜਾਂਦਾ, ਚੌੜਾ ਜਿਹਾ ਹੋ ਜਾਂਦਾ, ਅਤੇ ਆਪਾਂ ਨੂੰ ਲੱਗਦਾ ਕਿ ਇਹਨੇ ਰੀਜੈਂਟ ਨੇ ਬਹੁਤ ਜ਼ਿਆਦਾ ਫੁਟਾਰਾ ਕਰਾਇਆ। ਹਾਲਾਂਕਿ ਜਿਹੜੀ ਰੀਜੈਂਟ ਇੱਕ ਕੈਮੀਕਲ ਹੈ ਅਤੇ ਇਹ ਜਿਹੜੀ ਆਪਣੀ ਕੀੜੀ ਵਗੈਰਾ ਪੈਂਦੀ ਜੜ੍ਹ 'ਚ ਜਾਂ ਫਿਰ ਸਿਉਂਕ ਸਿਉਂਕ ਪੈ ਜਾਂਦੀ ਹੈ ਜਿੱਥੇ, ਉੱਥੇ ਆਪਾਂ ਨੂੰ ਇਹਦੀ ਜ਼ਰੂਰਤ ਪੈਂਦੀ ਆ। ਅਤੇ ਇਸ ਵੈਰਾਈਟੀ ਦੇ ਵਿੱਚ ਫਿਲਹਾਲ ਕਿਉਂਕਿ ਇਹਦੇ ਵਿੱਚ ਰੀਜੈਂਟ ਪਾਉਣ ਦੀ ਆਪਾਂ ਨੂੰ ਜ਼ਰੂਰਤ ਨਹੀਂ PR 131 ਦੇ। ਇਹਦਾ ਫੁਟਾਰਾ ਦੀ ਗੱਲ ਕਰੀਏ, ਫੁਟਾਰਾ ਇਹਦਾ ਪਹਿਲਾਂ ਹੀ ਬਹੁਤ ਸ਼ਾਨਦਾਰ ਆ, ਅਤੇ ਜੇਕਰ ਆਪਾਂ ਇਹਦੇ ਵਿੱਚ ਰੀਜੈਂਟ ਵਗੈਰਾ ਪਾਤੀ ਤਾਂ ਝੋਨਾ ਆਪਣਾ ਹੋਰ ਜ਼ਿਆਦਾ ਖਿੱਲਰ ਜੂਗਾ ਅਤੇ ਅੱਗੇ ਜਾ ਕੇ ਜਿਹੜਾ ਨਜਾਇਜ਼ ਜਿਹੀਆਂ ਸ਼ਾਖਾਵਾਂ ਬਣਾ ਜੂਗਾ, ਅਤੇ ਉੱਥੇ ਜਾ ਕੇ ਕੱਚਾ ਝੋਨਾ ਜ਼ਿਆਦਾ ਹੋਣ ਕਰਕੇ ਲਾਸਟ ਤੱਕ ਕੱਚਾ ਲੈ ਜਾਂਦੀ ਝੋਨਾ, ਤਾਂ ਕੱਚਾ ਹੋਣ ਕਰਕੇ ਤੇਲੇ ਦੀ ਸ਼ਿਕਾਇਤ ਵੀ ਉੱਥੇ ਜ਼ਿਆਦਾ ਆਉਣੀ ਅਤੇ ਜਿਹੜੀਆਂ ਆਪਣੀਆਂ ਹੋਰ ਬਲਾਸਟ ਵਰਗੀਆਂ ਬਿਮਾਰੀਆਂ ਉਹ ਵੀ ਆ ਸਕਦੀਆਂ। ਇਸ ਲਈ ਰੀਜੈਂਟ ਪਾਉਣ ਦੀ ਇਸ ਵੈਰਾਈਟੀ ਦੇ ਵਿੱਚ ਜ਼ਰੂਰਤ ਨਹੀਂ, ਨਾ ਆਪਾਂ ਪਾਉਣੇ ਆ। ਹੁਣ ਆ ਜਾਂਦੀ ਗੱਲ ਪਦਾਨ ਦੀ।
ਤਾਂ ਪਦਾਨ ਕਿਸਾਨ ਵੀਰੋ ਪਹਿਲੇ ਨੰਬਰ 'ਤੇ ਤਾਂ ਆਪਾਂ ਤਾਂ ਆਪਣੇ ਖੇਤ ਦੇ ਵਿੱਚ ਪਾਉਂਦੇ ਨਹੀਂ, ਫਿਰ ਵੀ ਜੇਕਰ ਤੁਹਾਨੂੰ ਲੱਗਦਾ ਤੁਸੀਂ ਆਪਣੇ ਖੇਤ 'ਚ ਸੁੰਡੀ ਵਗੈਰਾ ਤੋਂ ਬਚਾਅ ਰੱਖਣਾ ਲੰਮੇ ਟਾਈਮ ਤੱਕ, ਤਾਂ ਇੱਕ ਗੱਲ ਦਾ ਧਿਆਨ ਰੱਖੋ, ਕਿਉਂਕਿ ਪਦਾਨ ਜਿਹੜੀ ਹੁੰਦੀ ਆ ਇਹ ਆਪਣੇ ਜਿਹੜੇ ਮਿੱਤਰ ਕੀਟ ਹੁੰਦੇ ਜ਼ਮੀਨ ਦੇ ਵਿੱਚ ਸਾਰਿਆਂ ਨੂੰ ਮਾਰ ਦਿੰਦੀ ਆ। ਲਗਭਗ ਇਹਨੇ ਟੋਟਲ ਜੋ ਆਪਣੀ ਜ਼ਮੀਨ ਦੇ ਵਿੱਚ ਸਾਰਾ ਮਿੱਤਰ ਕੀਟ ਜਾਂ ਫਿਰ ਹੋਰ ਸੁੰਡੀਆਂ ਵਗੈਰਾ ਸਾਰਿਆਂ ਨੂੰ ਮਾਰ ਦਿੰਦੀ ਅਤੇ ਲੰਮੇ ਟਾਈਮ ਤੱਕ ਇਹ ਕੰਟਰੋਲ ਰੱਖਦੀ ਆ। ਜੇਕਰ ਫਿਰ ਵੀ ਤੁਸੀਂ ਪਾਉਣੀ ਆ ਤਾਂ ਤੁਸੀਂ ਜਦੋਂ ਆਪਣਾ ਝੋਨਾ ਲਗਭਗ ਗੱਭਾ ਭਰਨਾ ਸਟਾਰਟ ਕਰਦਾ ਉਸ ਟਾਈਮ 'ਤੇ ਪਾਓ ਪਦਾਨ, ਤਾਂ ਕਿ ਜਿਹੜਾ ਆਪਣੇ ਗੱਭੇ ਦੇ ਵਿੱਚ ਜਿਹੜੀ ਗੋਭ ਦੀ ਸੁੰਡੀ ਜਾਂ ਫਿਰ ਉਦੋਂ ਪੱਤਾ ਲਪੇਟ ਜਾਂ ਫਿਰ ਹੋਰ ਜੋ ਕੋਈ ਵੀ ਕਿਸੇ ਸੁੰਡੀ ਦਾ ਹਮਲਾ ਹੁੰਦਾ ਤਾਂ ਉਹ ਆਪਣੀ ਜਿਹੜੀ ਮੁੰਜਰ ਦੇ ਉੱਪਰ ਕੋਈ ਉਹਦਾ ਇਫੈਕਟ ਨਾ ਪਵੇ। ਪਦਾਨ ਪਾਉਣ ਦਾ ਇਹੀ ਸਹੀ ਤਰੀਕਾ, ਜਦੋਂ ਆਪਣਾ ਝੋਨਾ ਗੱਭਾ ਲੱਗਦਾ ਲਗਭਗ ਭਰਨ ਲੱਗ ਪੈਂਦਾ ਉਸ ਟਾਈਮ 'ਤੇ ਪਦਾਨ ਪਾਉਣ ਦਾ ਫਾਇਦਾ। ਵੈਸੇ ਆਪਾਂ ਤਾਂ ਪਾਉਂਦੇ ਨਹੀਂ, ਜੇਕਰ ਤੁਸੀਂ ਫਿਰ ਵੀ ਪਾਉਣੀ ਆ ਤਾਂ ਤੁਸੀਂ ਗੱਭੇ ਟਾਈਮ ਪਦਾਨ ਪਾ ਸਕਦੇ ਜੇ। ਤਾਂ 7.5 ਕਿਲੋ ਦੀ ਡੋਜ਼ ਹੈ ਕਿੱਲੇ ਦੀ ਪਦਾਨ ਦੀ। ਤਾਂ ਵੀਡੀਓ ਚੰਗੀ ਲੱਗੇ ਹੋਰ ਭਰਾਵਾਂ ਤੱਕ ਜ਼ਰੂਰ ਸ਼ੇਅਰ ਕਰ ਦਿਓ। ਦੇਖਣ ਲਈ ਬਹੁਤ ਬਹੁਤ ਧੰਨਵਾਦ।